ਸਵਾਗਤ ਹੈ ਜੀ ਸੱਚੇ ਰਿਸ਼ਤੇ ਚੈਨਲ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਅਤੇ ਸਰੋਤਿਆਂ ਦਾ। ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਜੀ। ਪੇਸ਼ ਨੇ ਅੱਜ ਦੇ ਨਵੇਂ ਰਿਸ਼ਤੇ। ਜੇਕਰ ਤੁਸੀਂ ਵੀ ਆਪਣੀ ਐਡ ਲਗਵਾਉਣੀ ਹੋਵੇ ਤਾਂ ਸਾਨੂੰ WhatsApp ਤੇ ਆਪਣਾ ਪੂਰਾ ਬਾਇਓਡਾਟਾ ਮੋਬਾਈਲ ਨੰਬਰ ਸਮੇਤ ਭੇਜ ਕੇ ਐਡ ਲਗਵਾ ਸਕਦੇ ਹੋ ਜੀ। ਪੇਸ਼ ਹੈ ਅੱਜ ਦੇ ਨਵੇਂ ਰਿਸ਼ਤੇ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਸਾਰੇ ਰਿਸ਼ਤੇ ਨੰਬਰਾਂ ਸਮੇਤ ਆਉਣਗੇ ਜੀ। ਪਰਿਵਾਰ ਨਾਲ ਜਿਨ੍ਹਾਂ ਨੂੰ ਕੋਈ ਪ੍ਰੋਫਾਈਲ ਪਸੰਦ ਆਉਂਦਾ ਤਾਂ ਉਹ ਪਰਿਵਾਰਾਂ ਨਾਲ ਗੱਲ ਕਰ ਸਕਦੇ ਹੋ ਜੀ। ਮੈਰਿਜ ਬਿਊਰੋ ਵਾਲੇ ਕੋਈ ਵੀ ਕਾਲ ਨਾ ਕਰਨ। ਨੰਬਰ 1, ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਬਰਾੜ, ਅਮਰੀਕਾ PR ਹੈ ਜੀ, ਨਸ਼ਾ ਰਹਿਤ ਆ, ਜਨਮ 1997, ਕੱਦ 6 ਫੁੱਟ, ਰੰਗ ਗੋਰਾ, ਸਟੱਡੀ ਡੀ ਫਾਰਮੇਸੀ ਹੈ ਜੀ। ਪਤਾ USA, Seattle ਨੇੜੇ, ਸਰੀ, ਇਹਨਾਂ ਏਰੀਆ ਦੇ ਨੇੜੇ ਹੈ ਜੀ ਇਹ। ਇੱਧਰੋਂ ਪੰਜਾਬ ਤੋਂ ਏਰੀਆ ਇਹਨਾਂ ਦਾ ਫਰੀਦਕੋਟ ਹੈ। ਜੌਬ ਵਧੀਆ ਗੀ ਜੀ, ਜ਼ਮੀਨ 10 ਏਕੜ ਹੈ, USA ਵਿੱਚ ਆਪਣਾ ਘਰ ਹੈ ਜੀ ਇਹਨਾਂ ਦਾ। ਰਿਸ਼ਤੇ ਦੀ ਮੰਗ ਹੈ ਜੀ ਇਹਨਾਂ ਦੀ, ਲੜਕੀ BSc nursing ਜਾਂ ਬੀ ਫਾਰਮੇਸੀ ਹੋਵੇ ਜੀ, ਜਾਂ ਪੜ੍ਹੀ ਲਿਖੀ USA Canada ਤੋਂ ਪਰਿਵਾਰਕ ਲੜਕੀ ਚਾਹੀਦੀ ਹੈ ਜੀ। ਸੰਪਰਕ ਕਰਿਓ ਪਰਿਵਾਰ ਨਾਲ, WhatsApp number ਦਿੱਤੇ ਗਏ ਆ ਜੀ। ਇਹਨਾਂ ਨੰਬਰਾਂ ਤੇ ਤੁਸੀਂ ਪਰਿਵਾਰ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ। ਦੂਸਰਾ ਰਿਸ਼ਤਾ ਨੋਟ ਕਰੋ ਜੀ, ਇਹ ਰਿਸ਼ਤਾ ਲੜਕੀ ਦਾ ਹੈ। ਨੰਬਰ 2, ਨਾਮ ਕੌਰ, ਕਾਸਟ ਜੱਟ ਸਿੱਖ, ਏਰੀਆ ਇਹਨਾਂ ਦਾ ਫਰੀਦਕੋਟ ਹੈ ਜੀ। ਇਹਨਾਂ ਦਾ ਪਰਿਵਾਰ USA ਵਿੱਚ ਰਹਿੰਦਾ ਜੀ। ਲੜਕੀ ਵੈਸ਼ਨੂੰ ਹੈ, ਵੈਜੀਟੇਰੀਅਨ ਆ, ਪੜ੍ਹਾਈ BTech ਹੈ ਜੀ ਅਤੇ MBA ਹੈ ਜੀ। ਭੈਣ ਇੱਕ ਆ ਜੀ, ਭਰਾ ਇੱਕ ਆ। ਕੱਦ 5 ਫੁੱਟ 5 ਇੰਚ ਹੈ ਜੀ, 1 ਇੰਚ ਸੌਰੀ, ਡੇਢ। ਡੇਟ ਆਫ ਬਰਥ ਹੈਗੀ ਜੀ 1993। ਗੋਤ ਬਰਾੜ ਹੈ ਜੀ ਇਹਨਾਂ ਦਾ। ਵਰਕ ਪਰਮਿਟ ਦਾ ਪ੍ਰੋਸੈਸ ਇਹਨਾਂ ਦਾ ਚੱਲ ਰਿਹਾ ਜੀ ਤੇ ਲੜਕੀ ਸਰੀ ਵਿੱਚ ਕੈਨੇਡਾ ਰਹਿ ਰਹੀ ਹੈ ਜੀ ਅਤੇ USA ਦਾ ਵਿਜ਼ਟਰ ਵੀਜ਼ਾ ਵੀ ਲੱਗਿਆ ਹੋਇਆ ਉਹਨਾਂ ਦਾ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਜੱਟ ਸਿੱਖ ਪਰਿਵਾਰ ਦਾ, ਵੈਸ਼ਨੂੰ, ਪੜ੍ਹਿਆ ਲਿਖਿਆ, ਜ਼ਮੀਨ ਵਾਲਾ, USA ਜਾਂ ਕੈਨੇਡਾ ਦਾ ਸਿਟੀਜ਼ਨ ਜਾਂ PR ਵੈਸ਼ਨੂੰ ਲੜਕਾ ਚਾਹੀਦਾ ਜੀ। USA ਵਿੱਚ ਸਿਆਟਲ ਦੇ, ਕੈਨੇਡਾ ਵਿੱਚ ਵੈਨਕੂਵਰ ਦੇ, ਐਬਸਫੋਰਡ ਦੇ ਜਾਂ ਸਰੀ ਦੇ, ਇਹ ਨੇੜੇ ਤੇੜੇ ਏਰੀਏ ਤੋਂ ਹੀ ਕੰਟੈਕਟ ਕਰਿਓ ਜੀ। ਸੰਪਰਕ ਕਰ ਸਕਦੇ ਹੋ ਪਰਿਵਾਰ ਨਾਲ ਡਾਇਰੈਕਟ, ਉਹਨਾਂ ਦਾ ਕੰਟੈਕਟ ਨੰਬਰ ਦਿੱਤੇ ਹੋਏ ਆ ਜੀ।
ਕੋਈ ਵੀ ਮੈਰਿਜ ਬਿਊਰੋ ਵਾਲਾ ਵੀਰ ਇਹਨਾਂ ਨੂੰ ਕਾਲ ਨਾ ਕਰੇ। ਪਰਿਵਾਰਕ ਮੈਂਬਰ ਹੀ ਘਰੋਂ ਵਧੀਆ ਫੈਮਲੀਆਂ ਵਾਲੇ ਜਿਨ੍ਹਾਂ ਦੀ ਡਿਮਾਂਡ ਹੈ, ਉਹੀ ਕੰਟੈਕਟ ਕਰਨ ਜੀ। ਆਪਣੇ ਚੈਨਲ ਨੂੰ ਵੇਖ ਕੇ ਜੋ ਵੀ ਰਿਸ਼ਤਾ ਕਰੋ, ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਤੇ ਕਰਨਾ ਜੀ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ, ਕਿਉਂਕਿ ਜੋ ਸਾਨੂੰ ਬਾਇਓਡਾਟਾ ਭੇਜਿਆ ਜਾਂਦਾ, ਅਸੀਂ ਤਾਂ ਉਹੀ ਪਾਉਂਦੇ ਹਾਂ ਤੇ ਕੰਟੈਕਟ ਨੰਬਰ। ਬਾਕੀ ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ ਜੀ, ਇਸ ਦੇ ਤੁਸੀਂ ਖੁਦ ਜ਼ਿੰਮੇਵਾਰ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਤੀਸਰਾ। ਨਾਮ ਸਿੰਘ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਹੈ ਜੀ 1997, ਕੱਦ ਹੈ 5 ਫੁੱਟ 10 ਇੰਚ, ਜ਼ਿਲ੍ਹਾ ਇਹਨਾਂ ਦਾ ਬਠਿੰਡਾ, ਜ਼ਮੀਨ 3 ਏਕੜ ਹੈ ਜੀ। ਸਿਸਟਰ ਕੈਨੇਡਾ ਦੇ ਵਿੱਚ PR ਹੈ ਜੀ। ਸਟੱਡੀ ਇਹਨਾਂ ਦੀ ਪਲੱਸ 2 ਹੈ ਜੀ, ਕੰਪਿਊਟਰ ਕੋਰਸ ਤੇ ਪਲੰਬਰ ਦੀ ITI diploma ਵੀ ਕੀਤਾ ਜੀ ਇਹਦਾ। ਕੰਮ ਹੈਗਾ ਜੀ ਟਰੈਵਲ ਏਜੰਸੀ ਦਾ ਇਹਨਾਂ ਦਾ। ਲੜਕਾ ਅੰਮ੍ਰਿਤਧਾਰੀ ਹੈ ਜੀ, ਸਾਰੀ ਫੈਮਿਲੀ ਗੁਰਸਿੱਖ ਹੈ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕੀ ਪੜ੍ਹੀ ਲਿਖੀ ਗੁਰਸਿੱਖ ਲੜਕੀ ਚਾਹੀਦੀ ਹੈ। ਕੋਈ ਮੰਗ ਨਹੀਂ ਜੀ ਹੋਰ ਕੋਈ ਦਾਜ ਦਹੇਜ ਦੀ ਨਹੀਂ। ਸੰਪਰਕ ਕਰ ਸਕਦੇ ਹੋ ਪਰਿਵਾਰ ਨਾਲ ਇਸ ਦਿੱਤੇ ਹੋਏ ਨੰਬਰ ਤੇ। ਅਗਲਾ ਰਿਸ਼ਤਾ ਨੋਟ ਕਰੋ ਜੀ, ਚੌਥਾ। ਨਾਮ ਸਿੰਘ, ਕਾਸਟ ਜੱਟ ਸਿੱਖ, ਇਹਨਾਂ ਦਾ ਜ਼ਿਲ੍ਹਾ ਬਠਿੰਡਾ ਹੈ ਜੀ। ਲੜਕਾ ਇਕਲੌਤਾ ਹੈ, ਕੱਦ 6 ਫੁੱਟ ਹੈ ਜੀ ਲੜਕੇ ਦਾ। ਡੇਟ ਆਫ ਬਰਥ ਹੈ ਜੀ 2001। ਪੜ੍ਹਾਈ ਇਹਨਾਂ ਨੇ ਪਲੱਸ 2 ਕੀਤੀ ਹੈ, ਨਾਨ ਮੈਡੀਕਲ ਡਿਪਲੋਮਾ KPU university ਹੈ ਜੀ ਇਹ ਸਰੀ ਦੀ, ਕੈਨੇਡਾ ਦੇ ਵਿੱਚ, ਉੱਥੋਂ ਪੜ੍ਹਾਈ ਕੀਤੀ ਹੈ। ਵਰਕ ਪਰਮਿਟ ਤੇ ਹੈ ਜੀ। ਜ਼ਮੀਨ 7.5 ਏਕੜ ਹੈ। ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕੀ ਕੈਨੇਡਾ PR ਹੋਵੇ, ਸੁਸ਼ੀਲ, ਸੁੰਦਰ, ਸੋਹਣੀ ਸੁਨੱਖੀ ਹੋਵੇ ਜੀ। ਸੰਪਰਕ ਕਰੋ ਜੀ ਪਰਿਵਾਰ ਨਾਲ 8427403101। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਸਿੱਧੂ ਹੈ ਜੀ ਇਹਨਾਂ। ਡੇਟ ਆਫ ਬਰਥ ਹੈ ਜੀ 1992, ਕੱਦ 5 ਫੁੱਟ 5 ਇੰਚ ਹੈ ਜੀ। ਐਜੂਕੇਸ਼ਨ ਹੈ ਜੀ ਪਲੱਸ 2 ਨਾਲ ਮੈਡੀਕਲ ਤਕਨੀਸ਼ੀਅਨ ਡਿਪਲੋਮਾ ਕੀਤਾ ਜੀ ਓਂਟਾਰੀਓ ਤੋਂ ਕੈਨੇਡਾ ਵਿੱਚ। ਕੈਨੇਡਾ ਦੀ ਸਿਟੀਜ਼ਨ ਹੈ ਜੀ ਲੜਕੀ। ਇੱਧਰੋਂ ਬਠਿੰਡਾ ਏਰੀਆ ਤੋਂ ਹੈ ਜੀ ਲੜਕੀ। ਬਹੁਤ ਹੀ ਸੋਹਣੀ ਸੁਨੱਖੀ ਲੜਕੀ ਹੈ ਜੀ, ਵਧੀਆ ਖਾਨਦਾਨੀ ਪਰਿਵਾਰ ਹੈ ਜੀ ਇਹਨਾਂ ਦਾ। ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਸੋਹਣਾ ਸੁਨੱਖਾ ਹੋਵੇ, ਜ਼ਮੀਨ 10 ਤੋਂ 15 ਏਕੜ ਹੋਵੇ, ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੋਵੇ। ਸੰਪਰਕ ਕਰਿਓ ਜੀ ਪਰਿਵਾਰ ਨਾਲ ਅਗਲਾ ਰਿਸ਼ਤਾ ਨੋਟ ਕਰੋ ਜੀ। ਛੇਵਾਂ ਰਿਸ਼ਤਾ, ਨਾਮ ਸਿੰਘ, ਕਾਸਟ ਰਮਦਾਸੀਆ ਸਿੱਖ ਪਰਿਵਾਰ ਹੈ ਜੀ। ਇਹ ਆਸਟ੍ਰੇਲੀਆ ਦੇ ਵਿੱਚ PR ਨੇ ਜੀ। ਡੇਟ ਆਫ ਬਰਥ ਹੈ ਜੀ ਇਹਨਾਂ ਦੀ 1994, ਕੱਦ 5 ਫੁੱਟ 4 ਇੰਚ, ਸੋਹਣਾ ਸੁਨੱਖਾ ਲੜਕਾ ਜੀ। ਰਿਸ਼ਤੇ ਦੀ ਮੰਗ ਹੈ ਕਿ ਲੜਕੀ BSc nursing ਹੋਵੇ ਜਾਂ ਆਸਟ੍ਰੇਲੀਆ 'ਚ ਵਰਕ ਪਰਮਿਟ ਹੋਵੇ। ਕੱਦ ਲੜਕੀ ਦਾ 5 ਫੁੱਟ 5 ਇੰਚ ਹੋਵੇ ਜੀ। ਸੰਪਰਕ ਕਰਿਓ ਪਰਿਵਾਰ ਨਾਲ ਇਸ ਦਿੱਤੇ ਹੋਏ ਨੰਬਰ ਤੇ ਜੀ। ਕੋਈ ਵੀ ਮੈਰਿਜ ਬਿਊਰੋ ਵਾਲਾ ਭਾਈ ਇਹਨਾਂ ਨੂੰ ਫੋਨ ਨਾ ਕਰੇ। ਸੱਤਵਾਂ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ ਹੈ ਜੀ 1994, ਕੱਦ 6 ਫੁੱਟ, ਪੜ੍ਹਾਈ ਬੀਟੈਕ ਕੰਪਿਊਟਰ ਇੰਜੀਨੀਅਰਿੰਗ ਹੈ ਜੀ, 3 ਸਾਲ ਦਾ ਡਿਪਲੋਮਾ ਜੀ ਇਨਫੋਰਮੇਸ਼ਨ ਟੈਕਨੋਲੋਜੀ ਦਾ। ਕੰਮ ਹੈ ਜੀ ਪੰਜਾਬ ਨੈਸ਼ਨਲ ਬੈਂਕ ਵਿੱਚ ਮੈਨੇਜਰ ਹੈ ਜੀ ਇਹ ਲੜਕਾ। ਜ਼ਮੀਨ 5 ਏਕੜ ਹੈ ਜੀ ਇਹਨਾਂ ਦੀ। ਇਹਨਾਂ ਦੀ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕੀ ਸੋਹਣੀ ਸੁਨੱਖੀ ਹੋਵੇ, ਖਾਨਦਾਨੀ ਪਰਿਵਾਰ ਦੀ ਅਤੇ ਸਰਕਾਰੀ ਜੌਬ ਕਰਦੀ ਲੜਕੀ ਚਾਹੀਦੀ ਹੈ ਜੀ। ਸੰਪਰਕ ਕਰਿਓ ਪਰਿਵਾਰ ਨਾਲ ਡਾਇਰੈਕਟ ਇਸ ਨੰਬਰ ਤੇ। ਇਸ ਨੰਬਰ ਤੇ ਤੁਸੀਂ ਗੱਲ ਕਰ ਸਕਦੇ ਹੋ ਜੀ। ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਓ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੋ ਵੀ ਤੁਸੀਂ ਆਪਣੀ ਐਡ ਲਗਵਾਉਣੀ ਹੋਵੇ ਤਾਂ ਸਾਨੂੰ WhatsApp ਤੇ ਆਪਣਾ ਪੂਰਾ ਬਾਇਓਡਾਟਾ ਭੇਜਿਓ ਜੀ ਨੰਬਰ ਸਮੇਤ, ਅਸੀਂ ਤੁਹਾਡੀ ਐਡ ਲਗਾ ਦੇਵਾਂਗੇ। ਧੰਨਵਾਦ ਜੀ ਆਪ ਜੀ ਦਾ ਵੀਡੀਓ ਨੂੰ ਪੂਰਾ ਦੇਖਣ ਦਾ। ਕੱਲ੍ਹ ਮਿਲਦੇ ਹਾਂ ਜੀ ਨਵੇਂ ਰਿਸ਼ਤਿਆਂ ਦੀ ਨਵੀਂ ਅਪਡੇਟ ਦੇ ਨਾਲ। ਵੀਡੀਓ ਨੂੰ ਸਾਰੇ ਸ਼ੇਅਰ ਕਰ ਦਿਓ ਜੀ ਰਿਸ਼ਤੇਦਾਰਾਂ 'ਚ ਹੋਰ। ਸਤਿ ਸ੍ਰੀ ਅਕਾਲ ਜੀ।